ਇਹ ਜ਼ਮਾਨਾ ਬਸ ਆ ਗਿਆ, ਬਹੁਤ ਗੁੱਡ ਲੱਕ।
ਮੈਮ ਮੈਮ ਪਿੱਛੇ।
ਦੇਖिए ਦੇਖिए, ਆਰਾਮ ਨਾਲ।
ਆਰਾਮ ਨਾਲ।
ਦੇਖ ਦੇਖिए।
ਸੈਲਫ ਹੈਲਪ ਗਰੁੱਪ ਨੇ ਇਹ, ਜਿਵੇਂ ਪਹਿਲ ਪਹਿਲ ਵਾਂਗ
ਜੀ।
ਪਹਿਲ ਵਾਂਗ।
ਸਰ, ਇਹ ਮੋਹਾਲੀ ਡਿਵੀਜ਼ਨ ਫੋਰੈਸਟ ਡਿਵੀਜ਼ਨ ਦੇ ਵਿੱਚ ਫੋਰੈਸਟ ਰੱਖ ਕੇ ਜਿੱਦਾਂ ਆਪਾਂ ਫਿਰ ਗ੍ਰਾਸ ਬਣਾਈ ਹੈ, ਪੂਰੀ ਨੈਚੁਰਲ ਰੱਖ ਕੇ ਹੈ। ਹਾਂਜੀ ਹਾਂਜੀ, ਹਾਂ ਹਾਂ।
ਰੱਖ।
ਸਤਿ ਸ਼੍ਰੀ ਅਕਾਲ।
ਜਲਦੀ।
ਸਰ, ਪਹਿਲੀ ਵਾਰ ਸਰ ਆਪਾਂ ਫੋਰੈਸਟ ਡਿਪਾਰਟਮੈਂਟ ਵੱਲੋਂ ਸਰ ਸੈਰੀਕਲਚਰ ਦਾ ਪ੍ਰੋਡਕਸ਼ਨ ਇਹ ਦਰਖਤ ਕਿਉਂ ਨਾ ਸਰ ਪੂਰੇ ਦੋ ਸਰ, ਉਹ ਅਸੀਂ ਤਿਆਰ ਕਰ ਰਹੇ ਸਰ। ਅਭੀ हमने सात ਕੁਇੰਟਲ ਵੇਚਿਆ ਸਰ ਇਸ ਸਾਲ।
ਅੱਛਾ।
ਇਹ ਸਰ ਸਰ ਅਗਲੇ ਸਾਲ ਤੋਂ ਆਪਾਂ ਸਿਲਕ ਨਿਕਾਲने का मशीन लेके आएंगे, ਅਗਲੇ ਸਾਲ ਫਿਰ ਪ੍ਰੋਡਕਸ਼ਨ ਸ਼ੁਰੂ ਹੋ ਜਾਊਗਾ। ਉਸੇ ਨਾਲ ਨਾਲ ਸਰ ਕਪੜਾ ਵੀ ਕਪੜਾ ਵੀ ਸਰ ਆਪਾਂ ਪ੍ਰੋਡਕਸ਼ਨ ਵੀ ਸਰ ਸਰ ਧਾਰ ਬਲਾਕ ਤੇ ਸਰ।
ਚਾਰ ਕਰੋੜ ਰੁਪਏ ਦਾ ਮੈਂ ਸ਼ੁਰੂ ਪਾਇਲਟ।
और बाकी और जिले में सर, कंडी एरिया से और जिले से भी कर रहे हैं सर।
ये सर बेनिफिशियरी।
ये काम करें काफी अच्छे से।
सर, हम ये काम कर रहे हैं सर, हम ये काम कर रहे हैं कि हमें ना
ਸਰ, ਇੱਕ ਮਿੰਟ ਸਰ, ਇੱਕ ਮਿੰਟ ਸਰ।
ਕਰੋ ਕਰੋ, ਇੱਧਰ ਇੱਧਰ।
प्रोजेक्ट दिया हुआ है, हम गरीबों को काम मिला है।
नहीं नहीं, काम करिए आप।
हाँ जी, हाँ जी, हमारा कंडी एरिया, वहाँ पर तो कोई खेती भी नहीं होती है।
सबको रोजगार मिलेगा।
हाँ जी, ये बहुत अच्छी बात हुई है जी।
ਹੁਣੇ ਸਰ ਪੌਣੇ ਦੋ ਲੱਖ ਰੁਪਏ ਬੈਨੀਫਿਟ ਵੀ ਹੈ।
हमारे लिए। हाँ जी, इन्होंने
अच्छा।
ये सर, ये शेयर ਫੋਰੈਸਟ ਡਿਪਾਰਟਮੈਂਟ।
बहुत तो ये ककून है।
बहुत अच्छा काम।
हाँ जी, ये धागा बनना है ऐसा, तो ऐसा कपड़ा तैयार होता है।
ਰੇਸ਼ਮ ਵੀ ਉੱਥੋਂ ਕੱਢਣਾ।
ये हमारे लिए बहुत ही अच्छी बात है कि आप हमारे लिए इतना कर रहे हैं।
बहुत धन्यवाद सर आपको। आप हमें बताइए आइडिया क्या क्या और हो सकता है।
हाँ जी।
और भी बहुत इसका चूल्हा बुझना नहीं चाहिए, और रोजगार बहुत बहुत धन्यवाद।
बहुत बहुत ਧੰਨਵਾਦ ਜੀ ਸਰ ਜੀ।
ਇਹ ਸਰ ਸਾਡੇ ਹੁਸ਼ਿਆਰਪੁਰ ਡਿਵੀਜ਼ਨ ਦਾ ਇਹ ਸਰ ਮੈਲੀ ਫੋਰੈਸਟ ਹੈ ਸਰ।
ਆਮਲਾ।
ਇੱਥੇ ਸਰ ਅਚਾਰ, ਮੁਰੱਬਾ ਸਰ, ਸਾਰੇ ਜੰਗਲ ਸਰ ਕੇ ਹਲਕੇ ਹੈ ਸਰ।
ਹਾਂਜੀ। ਹਾਂਜੀ ਹਾਂਜੀ
ਤੇ ਸਾਡਾ ਮਤਲਬ ਅੱਜ ਇੱਥੇ ਆਉਣ ਦਾ ਮਕਸਦ ਇੱਕ ਤਾਂ ਬਨਵਾਸ ਮੰਗਣਾ, ਇੱਕ ਤੁਹਾਡਾ ਆਇਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ ਸਾਡੇ ਹੁਸ਼ਿਆਰਪੁਰ ਵਿੱਚ। ਸਰ, ਦੂਸਰੀ ਗੱਲ ਇਹ ਹੈ ਵੀ ਸਾਡੀ ਸੈਲਫ ਹੈਲਪ ਗਰੁੱਪ ਉੱਨੀ ਸਾਲ ਤੋਂ ਚਲਾ ਰਹੇ ਹਾਂ ਤੇ ਉੱਨੀ ਚੌਦਾਂ ਪੰਦਰਾਂ ਮੈਂਬਰ ਆ ਸਾਡੇ ਕੋਲ।
ਹਮ,
ਚੌਦਾਂ ਪੰਦਰਾਂ ਮੈਂਬਰ ਨੂੰ ਤਾਂ ਅਸੀਂ ਰੁਜ਼ਗਾਰ ਦੇ ਸਕਦੇ ਹਾਂ। ਇਹ ਸਾਡਾ ਮਨ ਹੈ ਸਾਡੇ ਏਰੀਆ 'ਚ ਇੰਡਸਟਰੀ ਆਵੇ।
ਹਾਂ।
ਚੱਬੇਵਾਲ ਅਹ ਸਾਡਾ ਚੱਬੇ ਵਾਲੇ ਏਰੀਆ, ਅਸੀਂ ਮਾਲਪੁਰ ਬਲੋਕ ਨੂੰ ਬਿਲੋਂਗ ਕਰਦੇ ਆ, ਗੜਸ਼ੰਕਰ ਤੇ ਆਪਣਾ ਮਤਲਬ ਇਹ ਚੀਜ਼ਾਂ ਗੜ੍ਹ ਇਹ ਮਾਲਪੁਰ, ਅਹ, ਚੱਬੇਵਾਲ ਤੇ ਗੜਸ਼ੰਕਰ, ਇਹਨਾਂ 'ਚ ਸਾਡੀ ਫੂਡ ਪ੍ਰੋਸੈਸਿੰਗ ਇੰਡਸਟਰੀ ਆ।
ਨਹੀਂ, ਆਪਾਂ ਕਰ ਰਹੇ ਹਾਂ, ਬਹੁਤ ਕਰ ਰਹੇ ਹਾਂ। ਨਹੀਂ, ਚੌਦਾਂ ਪੰਦਰਾਂ ਜਿਹੜੇ ਹੁੰਦਾ ਉਹਨਾਂ ਨਾਲ ਦੋ ਚੌਦਾਂ ਪੰਦਰਾਂ ਸੌ ਹੋਣਾ ਚਾਹੀਦਾ।
ਸਿਰ ਪਰਿਵਾਰ ਹੈ ਜੀ, ਅਸੀਂ ਚਾਹੁੰਦੇ ਹਾਂ ਮਤਲਬ ਵੀ। ਹਾਂਜੀ, ਬਸ ਉਹ ਮੰਗਦੇ ਆ ਜਦੋਂ ਮੰਗ।
ਲੇਕਿਨ ਸੀ ਐਮ ਸਾਹਿਬ ਨੇ ਤੁਹਾਨੂੰ ਗੈਸਟ ਹਾਊਸ ਵਧੀਆ ਬਣਾ ਕੇ ਦਿੱਤਾ ਮੇਰੇ ਲਈ।
ਬਿਲਕੁਲ। ਹਾਂ, ਉਹ ਨਹੀਂ ਨਹੀਂ,
ਲੱਖਾਂ ਰੁਪਏ ਲੱਗੇ ਤੁਹਾਡੇ।
ਠੀਕ ਹੈ ਸਰ, ਪਰ ਰੁਜ਼ਗਾਰ ਹੱਥਾਂ 'ਚ ਕੁਝ ਕਰਨਾ
ਆਉਣ ਵਾਲੇ ਦਿਨਾਂ 'ਚ ਨਾ ਕਰਾਂਗੇ।
सर, इनका ਅਸੀਂ ਸਟਾਲ ਸਰ ਸ਼ਹਿਰ ਵਿੱਚ ਵੀ ਖੋਲਿਆ ਤਾਂ ਕਿ इनकी बिक्री बढ़े ਸਰ।
ਜ਼ਰੂਰੀ ਹੈ। ਸਰ, ਥੋੜਾ ਜਿਹਾ।
ਥੋੜਾ ਕਰਾਵਾਂਗੇ ਹੋਰ।
ਸਰ, ਪਲਾਸਟਿਕ ਨੂੰ ਆਪਾਂ ਹਟਾਉਣ ਵਾਸਤੇ ਸਰ ਕੱਪੜੇ ਵੀ ਸਰ ਬਣਾ ਰਹੇ ਸਰ।
ਬਹੁਤ ਬਹੁਤ ਮੁਬਾਰਕ ਹੈ ਕਿ ਸਾਡੇ ਹੁਸ਼ਿਆਰਪੁਰ ਤੁਸੀਂ ਆਏ। ਦੂਸਰਾ ਸਰ, ਸਾਨੂੰ ਵੀਹ ਸਾਲ ਹੋ ਗਏ ਇਸ ਨਾਲ
ਸਰ, ਇੱਕ ਇੱਕ ਮਿੰਟ ਸਰ।
ਜਿੱਦਾਂ ਕਿ ਆਪਾਂ ਸੰਗਰੂਰ ਵਿੱਚ ਵਰਤੀਆਂ ਸੀਗਾ, ਸਾਡੇ ਵੱਡਾ ਪ੍ਰੋਜੈਕਟ ਦਿੱਤਾ ਜਾਵੇ।
ਹਾਂ, ਦੇਖੋ ਜੀ ਸਾਹਿਬ, ਇੱਥੇ ਡੀ ਸਾਹਿਬ, ਹਾਂਜੀ, ਉਹ ਵਰਦੀਆਂ ਸਿਉਣ ਵਾਲਾ ਕੰਮ ਇਹਨਾਂ ਨੂੰ, ਪੁਲਿਸ ਦੀਆਂ ਵਰਦੀਆਂ ਨੂੰ ਕਹੋ, ਸਰਕਾਰੀ ਸਕੂਲਾਂ ਦੀਆਂ ਵਰਦੀਆਂ ਨੂੰ, ਪ੍ਰਾਈਵੇਟ ਸਕੂਲਾਂ ਨੂੰ ਕਹੋ, ਕੋਈ ਸੰਗਰੂਰ।
ਸਾਹਮਣੇ ਚਲੋ।
ਬਹੁਤ ਬਹੁਤ ਧੰਨਵਾਦ ਕੈਬਨਿਟ ਮੰਤਰੀ ਸ਼੍ਰੀ ਬ੍ਰਹਮ ਸ਼ੰਕਰ ਜੀ ਜਿੰਪਾ ਜੀ ਦਾ। ਹੁਣ ਮੈਂ ਬੇਨਤੀ ਕਰਦਾ ਮਾਣਯੋਗ ਵਣ ਮੰਤਰੀ ਪੰਜਾਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਨੂੰ ਕਿ ਉਹ ਮੰਚ ਤੇ ਆਉਣ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੁਰੂ ਨਾਨਕ ਸਾਹਿਬ ਦੀ ਅੱਜ ਤੋਂ ਕੋਈ ਸਾਢੇ ਪੰਜ ਸੌ ਸਾਲ ਪਹਿਲਾਂ ਕਹੀ ਹੋਈ, ਕੀਤੇ ਹੋਏ ਵਚਨ, ਉਚਰੀ ਹੋਈ ਬਾਣੀ ਨਾਲ ਸ਼ੁਰੂ ਕਰੂੰਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਉਸ ਵੇਲੇ ਲਿਖਤਾ ਸੀ ਕਿ ਤਿੰਨ ਚੀਜ਼ਾਂ ਦੀ ਸਾਂਭ ਸੰਭਾਲ ਕਰ ਲਿਓ। ਪਵਨ, ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ।
ਦੋਸਤੋ, ਜਿਸ ਵੇਲੇ ਗੁਰੂ ਸਾਹਿਬ ਨੇ ਲਿਖਿਆ ਹੋਊਗਾ, ਮੈਂ ਸੋਚਦਾ ਹੁੰਨਾ ਕਦੇ ਕਦੇ ਕਿ ਕਿੰਨੀ ਉਹਨਾਂ ਦੀ ਅੱਗੇ ਵਿਜ਼ਨਰੀ ਸੋਚ ਸੀ। ਜਿਸ ਵੇਲੇ ਲਿਖਿਆ ਹੋਊਗਾ ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਣਾ ਪੋਲੂਟਡ ਪਾਣੀ ਕਿਸੇ ਦਰਿਆ 'ਚ ਜਾਂ ਕਿਸੇ ਧਰਤੀ 'ਚ ਬੋਰ ਕਰਕੇ ਡੰਪ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਸਪਰੇਆਂ ਨਹੀਂ ਕਰਦਾ ਹੋਣਾ ਮੋਨੋਕ੍ਰੋਟੋਫਾਸ। ਪਰ ਗੁਰੂ ਸਾਹਿਬ ਨੇ ਉਦੋਂ ਕਹਿਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਬਸ, ਤੇ ਅੱਜ ਉਹੀ ਤਿੰਨੇ ਚੀਜ਼ਾਂ ਖਤਰੇ 'ਚ ਨੇ ਜੀ। ਅੱਜ ਉਹੀ ਬਚਾਉਣੀਆਂ ਪੈਣਗੀਆਂ ਤੇ ਆਪਣਾ ਫਰਜ਼ ਬਣਦਾ ਹੈ। ਹਰ ਗੱਲ ਸਰਕਾਰ ਤੇ ਨਹੀਂ ਛੱਡ ਸਕਦੇ ਆਪਾਂ ਨੂੰ। ਇੱਕ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ, ਇਹ ਲਹਿਰ ਬਣਾਉਣੀ ਪਊਗੀ। ਸਰਕਾਰ ਵੀ ਤਾਂ ਤੁਹਾਡੇ ਚੋਂ ਹੁੰਦੀ ਹੈ, ਹੋਰ ਸਰਕਾਰ ਕਿੱਥੋਂ ਹੁੰਦੀ ਹੈ? ਤੁਸੀਂ ਹੀ ਚੁਣੇ ਹੋਏ ਆ, ਅਸੀਂ ਤੁਹਾਡੇ ਚੋਂ ਹੀ ਆ ਸਾਰੇ। ਸੋ ਵਣ ਮਹਾ ਉਤਸਵ ਅੱਜ ਜੰਗਲਾਤ ਵਿਭਾਗ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਪਹਿਲੀ ਗੱਲ ਤਾਂ ਤੁਸੀਂ ਮੈਨੂੰ ਇਹ ਦੱਸੋ, ਹੁਸ਼ਿਆਰਪੁਰ ਵਾਲਿਓ, ਬਹੁਤ ਮੇਰੇ ਵੱਡੇ ਭਰਾਵਾਂ ਦੇ ਉਮਰ ਦੇ ਵੀ ਬੈਠੇ ਨੇ, ਮੇਰੇ ਪਿਤਾ ਜੀ ਦੀ ਉਮਰ ਦੇ ਵੀ ਬੈਠੇ ਨੇ, ਮੇਰੇ ਦਾਦਾ ਜੀ ਦੀ ਉਮਰ ਦੇ ਵੀ ਬੈਠੇ ਨੇ, ਬਹੁਤ ਸਾਰੇ ਪ੍ਰੋਗਰਾਮਾਂ 'ਚ ਗਏ ਹੋਏ। ਪੰਜਾਬ 'ਚ ਇਦੋਂ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਸੀ ਵੀ ਵਣ ਮਹਾ ਉਤਸਵ ਦਾ ਪ੍ਰੋਗਰਾਮ ਹੈ, ਜਾਂ ਨਿਯੁਕਤੀ ਪੱਤਰ ਵੰਡਣੇ ਹੈ, ਜਾਂ ਅਠਵੰਜਾ ਐਂਬੂਲੈਂਸਾਂ ਦੇਣੀਆਂ ਨੇ? ਇਹ ਤੋਂ ਪਹਿਲਾਂ ਤਾਂ ਪ੍ਰੋਗਰਾਮ ਹੀ ਨਹੀਂ ਹੁੰਦੇ ਸੀ ਇਹ, ਕੱਲੀਆਂ ਰੈਲੀਆਂ ਹੀ ਹੁੰਦੀਆਂ ਸੀ ਬਸ। ਉਹ ਇੱਧਰ ਆ ਗਿਆ, ਉਹ ਉੱਧਰ ਚਲਾ ਗਿਆ, ਉਹ ਇੱਧਰ ਆ ਗਿਆ, ਇਹਦੇ ਇਹਦੇ ਗਲ 'ਚ ਪਾ ਕੇ ਸਰੋਪਾ ਬੋਲੇ ਸੋ ਨਿਹਾਲ, ਚਲੋ ਵੀ ਚਲੋ ਵੀ ਚਲੋ ਵੀ। ਸੌ ਉਣੰਜਾ ਕਿਲੋਮੀਟਰ। ਸੋ ਇਹ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਦੂਜੇ ਤੋਂ ਸਿੱਖੀਏ, ਕਿਉਂਕਿ ਆਪਾਂ ਕਈ ਵਾਰੀ ਲਕੀਰ ਦੇ ਫਕੀਰ ਬਣੇ ਰਹਿੰਦੇ ਹਾਂ। ਕਈ ਵਾਰੀ ਚਾਹੀਏ ਸਾਡੇ ਕੋਲੇ।